ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਾਣਾ ਰੀਅਲ ਅਸਟੇਟ YouTube channel ਵਿੱਚ ਸਵਾਗਤ ਹੈ ਜੀ। ਜਿੱਦਾਂ ਜਿੱਦਾਂ ਆਪਾਂ ਤੋਂ ਸਾਰੇ ਪਰਿਵਾਰ ਕੋਠੀਆਂ ਦੀ ਮੰਗ ਕਰਦੇ ਨੇ, ਤਾਂ ਆਪਾਂ ਹਰ ਏਰੀਏ ਦੇ ਵਿੱਚ ਹਰ ਬਜਟ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ, ਸਾਰਿਆਂ ਨੂੰ ਪਤਾ ਹੀ ਹੈ ਜੀ। ਜੇਕਰ ਤੁਸੀਂ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਹਰ ਏਰੀਏ ਦੇ ਵਿੱਚ ਕੋਠੀਆਂ ਦਿਖਾਉਂਦੇ ਹੀ ਰਹਿੰਦੇ ਹਾਂ। ਤੇ ਜ਼ਰੂਰੀ ਸੂਚਨਾ ਇਹ ਦੇਣੀ ਚਾਹਾਂਗੇ, ਜਿਨ੍ਹਾਂ ਪਰਿਵਾਰਾਂ ਨੇ 5 ਲੱਖ, 10 ਲੱਖ, 15 ਲੱਖ, 20 ਲੱਖ ਤੱਕ ਕੋਠੀਆਂ ਦੀ ਜਾਂ 25-30 ਲੱਖ ਤੱਕ ਕਿਸੇ ਵੀ ਬਜਟ ਵਿੱਚ ਡਿਮਾਂਡ ਕੀਤੀ ਸੀ, ਤਾਂ ਆਪਾਂ ਹਰ ਬਜਟ ਦੇ ਵਿੱਚ ਕੋਠੀਆਂ ਦਿਖਾਉਂਦੇ ਹਾਂ। ਪਿਛਲੀਆਂ ਵੀਡੀਓ ਜੇਕਰ ਤੁਸੀਂ ਦੇਖਣੀਆਂ ਹੋਣ ਕਿਸੇ ਵੀ ਬਜਟ ਵਿੱਚ, ਤਾਂ ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਹਰ ਬਜਟ ਦੇ ਵਿੱਚ ਆਪਣੇ ਬਜਟ ਦੇ ਅਕੋਰਡਿੰਗ ਕੋਠੀਆਂ ਦੇਖ ਸਕਦੇ ਹੋ। ਬੈਂਕ ਲੋਨ ਤੇ ਕਈ ਪਰਿਵਾਰ ਕਿਸ਼ਤਾਂ ਵਾਲੇ ਘਰ ਮੰਗਦੇ ਨੇ, ਤਾਂ ਆਪਾਂ ਬੈਂਕ ਲੋਨ ਵਾਲੀਆਂ ਕੋਠੀਆਂ ਵੀ ਪਿੱਛੇ ਦਿਖਾ ਚੁੱਕੇ ਹਾਂ ਜੀ। ਅੱਜ ਦੀ ਕੋਠੀ ਤੁਹਾਡੇ ਲਈ ਫੁੱਲੀ ਫਰਨਿਸ਼ਡ ਕੋਠੀ ਲੈ ਕੇ ਆਏ ਹਾਂ। ਵੁੱਡ ਦਾ ਕੰਮ, ਮਾਰਬਲ ਦਾ ਜਾਂ ਸਾਰਾ ਹਰ ਇੱਕ ਤਰ੍ਹਾਂ ਦਾ ਕੰਮ ਇਸ ਕੋਠੀ ਦੇ ਵਿੱਚ, ਵਾਲਪੇਪਰ ਦਾ ਸਾਰਾ ਕੰਮ ਕੰਪਲੀਟ ਹੈ ਜੀ। ਵੀਡੀਓ ਪੂਰੀ ਦੇਖ ਲੈਣਾ, ਕਿਉਂਕਿ ਅਸੀਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੇ ਦਿੰਦੇ ਹਾਂ। ਤਾਂ ਸਾਰੇ ਪਰਿਵਾਰ ਕਈ ਵਾਰ ਆਪਾਂ ਤੋਂ ਲੋਕੇਸ਼ਨ, ਪ੍ਰਾਈਜ਼, ਸਾਰੀਆਂ ਜਾਣਕਾਰੀਆਂ ਫੋਨ ਕਰਕੇ ਪੁੱਛਦੇ ਨੇ, ਤਾਂ ਆਪਾਂ ਵੀਡੀਓ ਦੇ ਵਿੱਚ ਦੱਸੀਆਂ ਹੁੰਦੀਆਂ ਨੇ। ਤਾਂ ਆਪਾਂ ਹੁਣ ਸਭ ਤੋਂ ਪਹਿਲਾਂ ਕੋਠੀ ਦੀ ਜਾਣਕਾਰੀ ਸ਼ੁਰੂ ਕਰਨ ਲੱਗੇ ਹਾਂ ਜੀ। ਸਭ ਤੋਂ ਪਹਿਲਾਂ ਤੁਸੀਂ ਕੋਠੀ ਦਾ ਸਾਰਾ ਹੀ ਕੰਮ ਦੇਖ ਸਕਦੇ ਹੋ। ਜਿੱਦਾਂ ਦੀ ਵੀਡੀਓ ਵਿੱਚ ਕੋਠੀ ਦੇਖ ਰਹੇ ਹੋ, ਇਹ ਤੁਹਾਨੂੰ ਮੌਕੇ ਤੇ ਵੀ ਇੱਦਾਂ ਦੀ ਹੀ ਵੀਡੀਓ ਵਿੱਚ ਜਿੱਦਾਂ ਦੀ ਦੇਖ ਰਹੇ ਹੋ, ਇੱਦਾਂ ਦੀ ਕੋਠੀ ਮੌਕੇ ਤੇ ਵੀ ਇੱਦਾਂ ਦੀ ਮਿਲੂਗੀ, ਕਿਉਂਕਿ ਜ਼ਿਆਦਾਤਰ ਜਿੱਦਾਂ ਦੀ ਆਪਾਂ ਕੋਠੀ ਦੀ ਵੀਡੀਓ ਸ਼ੂਟ ਕਰਦੇ ਹਾਂ, ਉਸ ਤਰ੍ਹਾਂ ਦੀ ਹੀ ਕੋਠੀ ਹੁੰਦੀ ਹੈ। ਇਹ ਡਰਾਇੰਗ ਰੂਮ ਦੀ ਸਾਈਡ ਆਪਾਂ ਖੜ੍ਹੇ ਹੋਏ ਹਾਂ, ਸਾਹਮਣੇ ਟੀਵੀ ਪੈਨਲ ਲੱਗਾ ਹੋਇਆ। ਉਸ ਤੋਂ ਬਾਅਦ ਵੁੱਡ ਦਾ ਕੰਮ ਕਿਚਨ ਦੇ ਵਿੱਚ ਹੋਇਆ ਤੇ ਲੱਕੜ ਦੇ ਦਰਵਾਜ਼ੇ, ਮਾਲਕਾਂ ਨੇ ਪੂਰੀ ਰੀਝਾਂ ਦੇ ਨਾਲ ਇਹ ਕੋਠੀ ਤਿਆਰ ਕੀਤੀ ਹੋਈ ਹੈ। ਠੀਕ ਹੈ ਜੀ। ਇਸ ਦੇ ਵਿੱਚ ਦੋ ਬੈੱਡਰੂਮ ਬਣੇ ਹੋਏ ਨੇ। ਸੈਕਿੰਡ ਬੈੱਡਰੂਮ ਆਹ ਹੈ, ਫਸਟ ਬੈੱਡਰੂਮ ਲੈਫਟ ਸਾਈਡ ਤੇ ਹੈ, ਜਿਸ ਤਰ੍ਹਾਂ ਵੀ। ਉਸ ਤੋਂ ਬਾਅਦ ਬੈੱਡ ਦੇ ਵਿੱਚ ਅਲਮਾਰੀਆਂ ਦਾ ਕੰਮ ਸਾਰਾ ਹੀ ਇਹ ਕੋਠੀ ਦੇ ਵਿੱਚ ਕੰਪਲੀਟ ਹੈ। ਫੁੱਲੀ ਫਰਨਿਸ਼ਡ ਇਹ ਕੋਠੀ ਹੈ, ਫਰਨਿਸ਼ਿੰਗ ਕੋਠੀ ਦੀ ਹੋ ਚੁੱਕੀ ਹੈ, ਰੈਡੀ ਟੂ ਮੂਵ ਹੈ। ਉਸ ਤੋਂ ਬਾਅਦ ਇਸ ਦਾ ਹੁਣ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਦੇ ਹਾਂ, 150 ਗੱਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਠੀਕ ਹੈ ਜੀ, 150 ਗੱਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਇਹ ਡਰੈਸਿੰਗ ਟੇਬਲ ਦੇਖ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਅਲਮੀਰਾ ਦਾ ਵੁੱਡ ਦਾ ਵਰਕ ਕੰਪਲੀਟ ਕੀਤਾ ਹੋਇਆ। ਉਸ ਤੋਂ ਬਾਅਦ ਫਲੋਰ ਤੇ ਵੀ ਟਾਈਲਾਂ ਦਾ, ਔਰ ਤੁਸੀਂ ਵਾਸ਼ਰੂਮ ਦੇ ਵਿੱਚ ਵੀ ਦੇਖ ਸਕਦੇ ਹੋ, ਕੰਮ ਇੱਕ ਇੱਕ ਨੰਬਰ ਕੀਤਾ ਹੋਇਆ, A1 ਕੰਮ ਕੀਤਾ ਹੋਇਆ ਜੀ। ਪੂਰੀ ਕੋਠੀ ਦੀ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਲਗਜ਼ਰੀ ਲੁੱਕ ਹੈ ਜੀ। ਜੇਕਰ ਕੋਠੀ ਦੀ ਕੋਈ ਜਾਣਕਾਰੀ ਬੋਲਣ ਤੋਂ ਰਹਿ ਗਈ ਹੋਵੇ ਤਾਂ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ, ਤੇ ਇਸ ਤੋਂ ਇਲਾਵਾ ਆਪਣੀ ਵੈਬਸਾਈਟ ranarealestate.com ਤੇ ਜਾ ਕੇ ਤੁਸੀਂ ਹੋਰ ਵੀ ਕੋਠੀਆਂ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਗੂਗਲ ਤੇ ਜਾ ਕੇ ranarealestate.com ਤੇ ਜਾ ਸਕਦੇ ਹੋ। ਬਾਕੀ ਇੰਸਟਾਗ੍ਰਾਮ ਪੇਜ ਵੀ ਹੈਗਾ, ਫੇਸਬੁੱਕ ਪੇਜ ਵੀ ਹੈਗਾ, ਹੋਰ ਅਦਰ ਸੋਸ਼ਲ ਮੀਡੀਆ ਅਕਾਊਂਟ ਵੀ ਹੈਗੇ ਨੇ, ਉੱਥੇ ਜਾ ਕੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ। 10, 20, 30 ਲੱਖ, 40 ਲੱਖ ਤੱਕ ਕੋਠੀਆਂ ਆਪਾਂ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਆਪਾਂ ਤੁਹਾਨੂੰ ਕੋਠੀ ਦੀ ਵੀਡੀਓ ਦਿਖਾ ਰਹੇ ਹਾਂ। ਇਹ 150 ਗਜ ਦੇ ਵਿੱਚ ਕੋਠੀ ਬਣੀ ਹੋਈ ਆ। ਉਸ ਤੋਂ ਬਾਅਦ ਇਸ ਦੀ ਜੋ ਲੋਕੇਸ਼ਨ, ਸਾਰੇ ਪਰਿਵਾਰ ਲੋਕੇਸ਼ਨ ਪੁੱਛਦੇ ਨੇ ਤਾਂ ਧਿਆਨ ਨਾਲ ਸੁਣ ਲਿਓ। ਲੋਕੇਸ਼ਨ ਇਸ ਦੀ ਹੈਗੀ ਹੈ ਜੀ ਚੂਹੜਪੁਰ ਰੋਡ, ਲੁਧਿਆਣਾ ਦੇ ਵਿੱਚ, ਹੈਬੋਵਾਲ। ਕਾਫੀ ਇਹ ਲੋਕੈਲਿਟੀ ਪੋਸ਼ ਏਰੀਆ ਬਹੁਤ ਵਧੀਆ ਹੈ ਰਹਿਣ ਦੇ ਲਈ, ਤਾਂ ਇਹ ਕਾਫੀ ਫੇਮਸ ਇਲਾਕਾ ਹੈ ਹੈਬੋਵਾਲ। ਤਾਂ ਇੱਥੇ ਚੂਹੜਪੁਰ ਰੋਡ ਤੇ ਇਹ ਕੋਠੀ ਮੌਜੂਦ ਹੈ ਜੀ। ਠੀਕ ਹੈ ਜੀ, ਜੇਕਰ ਤੁਸੀਂ ਦੇਖਣੀ ਹੋਈ ਕੋਠੀ ਤਾਂ ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ। ਲੁਧਿਆਣਾ ਦੇ ਵਿੱਚ ਇਹ ਕੋਠੀ ਮੌਜੂਦ ਹੈ। ਚੂਹੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਇਸ ਤੋਂ ਬਾਅਦ ਇਸ ਦਾ ਤੁਹਾਨੂੰ ਪ੍ਰਾਈਸ ਦੱਸ ਦਿੰਦੇ ਹਾਂ। ਤੁਸੀਂ ਕੋਠੀ ਦੀ ਹਾਲਤ ਦੇਖ ਕੇ ਦੇਖ ਸਕਦੇ ਹੋ, ਪ੍ਰਾਈਸ ਵੀ ਇਸ ਦਾ ਇਸ ਤਰੀਕੇ ਨਾਲ ਹੀ ਹੋਊਗਾ, ਕਿਉਂਕਿ ਬਹੁਤ ਹੀ ਵਧੀਆ ਕੋਠੀ ਤਿਆਰ ਕੀਤੀ ਹੋਈ ਹੈ। 65 ਲੱਖ ਇਸ ਦਾ ਰੇਟ ਹੈ ਜੀ। ਜੇਕਰ ਤੁਸੀਂ ਇਸ ਕੋਠੀ ਤੇ ਬੈਂਕ ਲੋਨ ਕਰਵਾਉਣਾ ਹੋਵੇ ਤਾਂ ਉਹ ਵੀ ਹੋ ਜਾਊਗਾ ਜੀ। ਬੈਂਕ ਲੋਨ ਵੀ ਆਪਾਂ ਤੁਹਾਨੂੰ ਕਰਵਾ ਦੇਵਾਂਗੇ, ਬਸ ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ। ਕਈ ਵਾਰ ਸਿਬਲ ਸਕੋਰ ਘੱਟ ਹੋਣ ਤੇ ਵੀ ਬੈਂਕ ਲੋਨ ਨਹੀਂ ਹੁੰਦਾ, ਇਸ ਲਈ ਬੈਂਕ ਲੋਨ ਵਾਸਤੇ ਤੁਹਾਨੂੰ CIBIL score, bank statement, salary slip ਵਗੈਰਾ ਜਾਂ ਬੈਂਕ ਦੀਆਂ ਰਿਕੁਆਇਰਮੈਂਟਸ ਫੁੱਲਫਿਲ ਕਰਨੀਆਂ ਪੈਂਦੀਆਂ ਨੇ, ਤਾਂ ਆਪਾਂ ਤੁਹਾਨੂੰ ਬੈਂਕ ਲੋਨ ਵੀ ਕਰਵਾ ਦੇਵਾਂਗੇ। ਅਤੇ ਜੇਕਰ ਤੁਸੀਂ ਪੇਮੈਂਟ ਕੈਸ਼ ਕਰਨੀ ਹੋਏ ਜਾਂ ਹੋਰ ਪੇਮੈਂਟ ਮੋਡ ਕਰਨਾ ਹੋਇਆ ਤਾਂ ਮੌਕੇ 'ਤੇ ਇਸ ਪ੍ਰੋਪਰਟੀ ਦਾ ਰੇਟ ਹੋਰ ਵੀ ਘੱਟ ਹੋ ਜਾਊਗਾ, ਲੈਸ ਵੀ ਕਰ ਸਕਦੇ ਹਾਂ ਆਪਾਂ। ਨੀਚੇ ਆਪਾਂ ਦੋ bedroom, drawing room, lobby, kitchen, washroom ਸਭ ਕੁਝ ਦੇ ਚੁੱਕੇ ਹਾਂ। ਹੁਣ ਆਪਾਂ ਸੈਕਿੰਡ ਫਲੋਰ, ਫਸਟ ਮੰਜ਼ਿਲ ਉੱਪਰ ਆ ਚੁੱਕੇ ਹਾਂ, ਤਾਂ ਉੱਪਰ ਵੀ ਤੁਸੀਂ ਇਸ ਦਾ ਬੈਡਰੂਮ ਅਤੇ ਵਾਸ਼ਰੂਮ ਉੱਪਰ ਵੀ ਦੇਖ ਸਕਦੇ ਹੋ। ਇੱਕ ਕਮਰਾ ਬਾਥਰੂਮ ਉੱਪਰ ਵੀ ਬਣਿਆ ਹੋਇਆ ਹੈ। ਠੀਕ ਹੈ ਜੀ, ਇੱਥੇ ਵੀ ਆਪਣਾ ਬੈੱਡ ਵਗੈਰਾ ਲੱਗ ਜੂਗਾ। ਉਸ ਤੋਂ ਬਾਅਦ ਬਾਕੀ ਏਰੀਆ ਤੁਸੀਂ ਦੇਖ ਸਕਦੇ ਹੋ ਖਾਲੀ ਹੈ ਜੀ, ਅਤੇ ਪੌੜੀ ਇੱਥੇ ਵੀ ਚੜ੍ਹੀ ਹੋਈ ਹੈ ਅਤੇ ਆਬਾਦੀ ਤੁਸੀਂ ਦੇਖ ਸਕਦੇ ਹੋ, ਪੂਰੀ ਆਬਾਦੀ ਦੇ ਵਿੱਚ ਇਹ ਕੋਠੀ ਮੌਜੂਦ ਹੈ ਜੀ। ਇਸ ਤੋਂ ਇਲਾਵਾ ਅੱਗੇ ਆਪਾਂ ਹੁਣ 20, 30, 40, 50 ਲੱਖ, 60 ਲੱਖ, 10 ਲੱਖ ਤੋਂ ਲੈ ਕੇ 50, 60 ਲੱਖ ਤੱਕ, ਫੇਰ ਇਸ ਤੋਂ ਬਾਅਦ ਇੱਕ ਦਿਨ ਛੱਡ ਕੇ ਲਗਾਤਾਰ 5, 10, 15, 20 ਕੋਠੀਆਂ ਦੀ ਵੀਡੀਓਜ਼ ਪਾਉਣ ਜਾ ਰਹੇ ਹਾਂ। ਉਹ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਲੁਧਿਆਣਾ ਦੇ ਵਿੱਚ ਵੱਧ ਤੋਂ ਵੱਧ ਹਰ ਏਰੀਏ ਦੇ ਵਿੱਚ, ਹਰ ਲੋਕੈਲਿਟੀ ਦੇ ਵਿੱਚ ਆਪਾਂ ਹਰ ਬਜਟ ਦੇ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਏਗਾ ਤਾਂ ਉਹਨਾਂ ਸਾਰਿਆਂ ਮਕਾਨਾਂ ਦੀ ਵੀਡੀਓ, ਕੋਠੀਆਂ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਜਾਊਗੀ। ਇਸ ਲਈ ਅੱਗੇ ਵੀਡੀਓਜ਼ ਹੋਰ ਦੇਖਣ ਲਈ ਇਸ ਵੀਡੀਓ ਤੋਂ ਬਾਅਦ ਚੈਨਲ ਨਾਲ ਜੁੜ ਜਾਣਾ, ਕਿਉਂਕਿ ਫਿਰ ਲਗਾਤਾਰ ਵੀਡੀਓਜ਼ ਪਾਵਾਂਗੇ। ਵੈਸੇ ਅਸੀਂ ਹਰ ਰੋਜ਼ ਹੀ ਵੀਡੀਓ ਪਾਉਂਦੇ ਰਹਿੰਦੇ ਹਾਂ, ਕਈ ਵਾਰ ਇੱਕ ਦੋ ਹਫ਼ਤੇ ਡਿਲੇ ਵੀ ਹੋ ਜਾਂਦੀਆਂ ਨੇ। ਬਾਕੀ ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਲਈ ਹੋਰ ਸੋਹਣੀਆਂ ਕੋਠੀਆਂ ਲੈ ਕੇ ਆਵਾਂਗੇ। Rana real estate YouTube channel, Instagram page, Facebook page, Snapchat, ShareChat, Moj ਜਾਂ ਰਾਣਾ ਰੀਅਲ ਅਸਟੇਟ ਦੀ ਅਫੀਸ਼ੀਅਲ ਵੈਬਸਾਈਟ ranarealestate.com ਨਾਲ ਜੁੜ ਜਾਣਾ। ਧੰਨਵਾਦ ਜੀ।